Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Sarwan Chahal, jamshedpur ਤੋਂ। ਜੂਨ ਦਾ ਮਹੀਨਾ ਚੱਲ ਰਿਹਾ। 1 ਜੂਨ ਤੋਂ 6 ਜੂਨ ਤੱਕ ਇਹ ਉਹ ਕਾਲੇ ਦਿਨ ਚੱਲ ਰਹੇ ਆ ਜਦ ਸਿੱਖਾਂ ਦੇ ਸਭ ਤੋਂ ਪਵਿੱਤਰ ਸਥਾਨ ਦਰਬਾਰ ਸਾਹਿਬ ਤੇ ਹਿੰਦੁਸਤਾਨ ਦੀਆਂ ਫੌਜਾਂ ਦੁਆਰਾ ਹਮਲਾ ਕੀਤਾ ਗਿਆ ਸੀ। ਜਦ ਛੋਟੇ-ਛੋਟੇ ਬੱਚੇ, ਬਜ਼ੁਰਗ, ਬੀਬੀਆਂ ਸ਼ਹੀਦ ਕੀਤੀਆਂ ਗਈਆਂ ਸੀ। ਇਹ ਉਹ ਦਿਨ ਚੱਲ ਰਹੇ ਆ। 84 ਸਾਡੇ ਵਾਸਤੇ ਬਹੁਤ ਹੀ ਮਾੜਾ ਸਾਲ ਰਿਹਾ। ਇਹ ਭੁੱਲਣ ਯੋਗ ਨਹੀਂ ਗਾ। ਪਰ ਕੁਝ ਲੋਕ ਕਹਿੰਦੇ ਆ ਕਿ ਪੁਰਾਣੀ ਗੱਲ ਹੋ ਗਈ ਆ, ਭੁੱਲ ਜਾਓ ਤੇ ਅੱਗੇ ਵਧੋ। ਅੱਗੇ ਕਿੱਥੇ ਵਧੀਏ ਤੇ ਭੁੱਲ ਕਿਸ ਤਰ੍ਹਾਂ ਜਾਣ ਜਿਨ੍ਹਾਂ ਦੇ ਨਾਲ ਬੀਤੀਆਂ ਵਾ। ਉਹ 84 ਵਿੱਚ ਹੀ ਗਲਾਂ 'ਚ ਟਾਇਰ, ਜਦੋਂ ਸੜਦੇ ਟਾਇਰ ਗਲਾਂ ਵਿੱਚ ਜਦੋਂ ਲੋਕ ਤੜਫਦੇ ਸੀ ਤੇ ਕਿਹਾ ਜਾਂਦਾ ਸੀ ਕਿ ਭਾਲੂ ਨੱਚਣ ਡਏ ਆ, ਹੱਸਦੇ ਸੀ, ਤਾੜੀਆਂ ਮਾਰਦੇ ਸੀ। ਕਿਸ ਤਰ੍ਹਾਂ ਭੁੱਲ ਜਾਣਗੇ ਜਿਨ੍ਹਾਂ ਦੇ ਨਾਲ ਹੋਈਆਂ? ਜਿਨ੍ਹਾਂ ਉੱਤੇ ਬੀਤੀ ਹੁੰਦੀ ਆ ਉਹ ਕਦੀ ਨਹੀਂ ਭੁੱਲਦੇ। ਤੁਸੀਂ ਆਪ ਹੀ ਹਿਸਾਬ ਲਾਓ, ਸਾਡਾ ਕਿਸੇ ਧਰਮ ਨਾਲ ਕੋਈ ਵੈਰ ਨਹੀਂ ਗਾ, ਪਰ ਪਤਾ ਨਹੀਂ ਕਿਹੜੇ ਯੁੱਗ ਦੀ ਗੱਲ ਆ ਜਦੋਂ ਸੀਤਾ ਦਾ ਹਰਨ ਹੋਇਆ ਸੀ। ਅੱਜ ਤੱਕ ਕੀ ਭੁੱਲ ਗਏ ਆ? ਅੱਜ ਤੱਕ ਰਾਵਣ ਨੂੰ ਸਾੜਿਆ ਜਾਂਦਾ ਤੇ ਅਸੀਂ ਕਿਸੇ ਨੂੰ ਆਂਹਦੇ ਵੀ ਨਹੀਂ ਕਿ ਕੋਈ ਭੁੱਲੋ। ਤਕਲੀਫ ਹੁੰਦੀ ਆ, ਇਹ ਬਹੁਤ ਹੀ ਵੱਡਾ ਕਸ਼ਟ ਆ। ਜਿਨ੍ਹਾਂ ਨੇ ਝੇਲਿਆ ਕਦੀ ਉਹਨਾਂ ਕੋਲੋਂ ਪੁੱਛ ਕੇ ਵੇਖੋ, ਉਹਨਾਂ ਨਾਲ ਗੱਲ ਕਰਕੇ ਵੇਖੋ। ਇੱਕ ਬੀਬੀ ਦੱਸਦੀ ਆ ਕਿ ਉਹਦੇ ਸਾਹਮਣੇ ਹੀ ਉਹਦੇ ਬੰਦੇ ਨੂੰ, ਉਹਦੇ ਮੁੰਡੇ ਨੂੰ ਸਾਹਮਣੇ ਹੀ ਮਾਰ ਦਿੱਤਾ ਗਿਆ। ਉਹ ਕਦੀ ਭੁੱਲ ਜਾਣਗੇ? ਇੱਕ ਬੀਬੀ ਦੱਸਦੀ ਆ ਕਿ ਥਾਣੇ ਵਿੱਚ ਉਹਨੂੰ ਤੇ ਉਹਦੇ ਆਦਮੀ ਨੂੰ ਨੰਗਿਆਂ ਕਰਕੇ ਮਾਰਿਆ ਗਿਆ। ਇਹ ਕਦੀ ਭੁੱਲ ਜਾਓਗੇ? ਜਿਹੜੇ ਕਹਿੰਦੇ ਆ ਨਾ ਭੁੱਲ ਜਾਓ, ਅਸੀਂ ਨਹੀਂ ਚਾਹੁੰਦੇ ਕਿ ਉਹਨਾਂ ਉੱਤੇ ਕਦੀ ਇਹੋ ਜਿਹੀ ਕੋਈ ਤਕਲੀਫ ਆਵੇ। ਇਹ ਭੁੱਲਣ ਵਾਲੀਆਂ ਗੱਲਾਂ ਨਹੀਂ ਗੀਆਂ, ਇਹ ਭੁੱਲ ਨਹੀਂ ਸਕਦਾ ਬੰਦਾ। ਪਤਾ ਨਹੀਂ ਕਿੱਥੋਂ ਦੀ ਤੁਹਾਡੀ ਸੋਚ ਆ ਕਿ ਉਹ ਦਿਨ ਵੀ ਯਾਦ ਨਾ ਕਰੀਏ। ਬਹੁਤ ਤਕਲੀਫ ਹੁੰਦੀ ਆ ਜਦੋਂ ਇਹੋ ਜਿਹੀਆਂ ਗੱਲਾਂ ਇਹਨਾਂ ਲੋਕਾਂ ਦੁਆਰੇ ਸੁਣੀਆਂ ਜਾਂਦੀਆਂ। ਸਰਕਾਰਾਂ ਨਾ ਸਾਡੀਆਂ ਉਦੋਂ ਸੀ, ਨਾ ਹੁਣ ਆ। ਸਰਕਾਰ ਬਦਲੀ ਹੋ ਗਈ, ਪਰ ਕਾਤਲ ਅੱਜ ਵੀ ਸ਼ਰੇਆਮ ਫਿਰਦੇ ਆ, ਕੋਈ ਸਜ਼ਾ ਨਹੀਂ। ਇੱਕ ਸਿੱਖਾਂ ਨੂੰ ਖੁਸ਼ ਕਰਨ ਵਾਸਤੇ ਵਿੱਚ ਜੇ ਥੋੜ੍ਹਾ ਜਿਹਾ ਕੁਝ ਕਰ ਲੈਂਦੇ ਆ ਤੇ ਬਾਅਦ ਵਿੱਚ ਕੋਈ ਪੁੱਛਣ ਵਾਲਾ ਨਹੀਂ ਗਾ। ਪਰ ਇੱਕ ਗੱਲ ਜਾਣ ਜੋ, ਜੋ ਹੋਇਆ ਨਾ ਇਹ ਭੁੱਲਣ ਯੋਗ ਆ, ਨਾ ਇਹ ਬਖਸ਼ਣ ਯੋਗ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।